ਜੈ ਭਾਰਤ ਜੈ ਭੀਮ ਜੈ ਭਾਰਤ ਮੇਰਾ ਨਾਮ ਪਰਮਜੀਤ ਸਿੰਘ ਪ੍ਰੋਡਿਊਸਰ ਜੀ ਅੱਜ ਕਬੂਰਤਲਾ ਬੰਦ ਦੀ ਕਾਲ ਤੇ ਤੁਸੀਂ ਬੰਦ ਕਰਾ ਰਹੇ ਹੋ ਸ਼ਹਿਰ ਕੀ ਕਾਰਨ ਹੈ ਕਾਰਨ ਦੇਖੋ ਸਾਡੇ ਬਾਬਾ ਸਾਹਿਬ ਦੇ ਚਰਦੇ ਜੋ ਬਹੁਤ ਘਟਿਆ ਗੱਲ ਹੈ ਜਿਹੜੀ ਇਹਨੇ ਮਤਲ ਜਿਹੜੀ ਪੰਜਾਬ ਬੰਦ ਦੀ ਕਾਲ ਤੇ ਜੋ ਉਥੇ ਅੰਮ੍ਰਿਤਸਰ ਦੇ ਵਿੱਚ ਹੋਇਆ ਹਾਲ ਸਾਹਿਬ ਬਾਬਾ ਸਾਹਿਬ ਦੀ ਆਪਣੇ ਸਰੂਪ ਤੇ ਉਹ ਅਸੀਂ ਇਸੇ ਕਰਕੇ ਜਿਹੜੀ ਆ ਆਪਣੇ ਬੰਦਰੀ ਕਾਲ ਦੇ ਉੱਤੇ ਅਸੀਂ ਅੱਜ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਸਾਰੇ ਲੋਕਾਂ ਨੂੰ ਅਪੀਲ ਕਰਨ ਡਏ ਆ ਹੱਥ ਜੋੜ ਕੇ ਕਿ ਸ਼ਹਿਰ ਜਿਹੜਾ ਬਿਲਕੁਲ ਸ਼ਾਂਤੀ ਮਹੀਨਾ ਬੰਦ ਹੋ ਜਾਵੇ ਤੇ ਜਿਹੜੇ ਲੋਕ ਆ ਉਹ ਸਾਡੀ ਅਪੀਲ ਨੂੰ ਸੁਣਨ ਤੇ ਸਾਡੇ ਨਾਲ ਜੁੜ ਕੇ ਤੇ ਜਿਹੜਾ ਇਹਦੇ ਉੱਤੇ ਐਨ ਐਨ ਐਸ ਆਈ ਜਿਹੜੀ ਲਾਗੂ ਕੀਤੀ ਜਾਵੇ ਅਸੀਂ ਆਪਣੀ ਸਰਕਾਰ ਤੋਂ ਸੇਮ ਭਗਵੰਤ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਤੇ ਵੱਤ ਵਦ ਧਾਵਾਂ ਲਾ ਕੇ ਤੇ ਪਰਚਾ ਕਰਕੇ ਇਨੂੰ ਸਲਾਖਾਂ ਦੇ ਪਿੱਛੇ ਸੱਟਿਆ ਜਾਵੇ ਧੰਨਵਾਦ ਜੀ ਨਾ ਦੋੜ ਬੈਸੰ ਪਹਿਲਾਂ ਦਾ ਜੈ ਪੀਮ ਜੈ ਭਾਰਤ ਮੇਰਾ ਨਾਮ ਜਸਪਾਲ ਸਿੰਘ ਜਸਪਾਲ ਜੀ ਅੱਜ ਪੰਜਾਬ ਆਂਦਾ ਕਬੂਰਥਲਾ ਬੰਦ ਹੋਇਆ ਪਿਆ ਵਾ ਕੀ ਕਾਰਨ ਹੋਇਆ ਤੁਸੀਂ ਬੰਦ ਕਰਾ ਰਹੇ ਹੋ ਇਹ ਆਟੋ ਕੁਝ ਦਿਨ ਪਹਿਲਾਂ ਕੋਈ ਸ਼ਰਾਰਤੀ ਜਾਂਸਰਾਂ ਨੇ ਅੰਮ੍ਰਿਤਸਰ ਦੇ ਵਿੱਚ ਹਾਂਜੀ ਸਾਡੇ ਬਾਬਾ ਸਾਹਿਬ ਅਮੀਦਗਰ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਆ ਜਿਹਦੇ ਸਬੰਧ ਵਿੱਚ ਇਹਨਾਂ ਨੂੰ ਬੰਦੀ ਕਾਲ ਦਿੱਤੀ ਗਈ ਸੀ ਠੀਕ ਆ ਤੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਜਾਣ ਕੇ ਕਹਿਣਾ ਚਾਹੁੰਦੇ ਆ ਕਿ ਇਹ ਸਾਡੇ ਨਾਲ ਰਲ ਮਿਲ ਕੇ ਹੱਥ ਚੱਲਣ ਤਾਂ ਜੋ ਸਾਰਿਆਂ ਨੂੰ ਇਸ ਚੀਜ਼ ਦਾ ਜਿਹੜਾ ਅਨੁਭਵ ਹੋਵੇ ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਆ ਗਲਤ ਕਰ ਰਹੇ ਆ ਜਾਂ ਸਹੀ ਕਰ ਰਹੇ ਆ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਲੋਕ ਕਿੱਦਾਂ ਸਾਥ ਦੇ ਰਹੇ ਸ਼ਹਿਰ ਦੇ ਸਾਡੇ ਨਾਲ ਪੂਰਾ ਸ਼ਹਿਰ ਅਸਲ ਸਾਥ ਦੇ ਰਿਹਾ ਵਾ ਠੀਕ ਹੈ ਜੀ ਹਾਂ ਜੀ ਤੇ ਸਾਰੇ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਸ ਕੋ ਪੂਰੀ ਜਾਣਕਾਰੀ ਲਈ ਜਾਵੇ ਵੀ ਇਹ ਕਿਹਦੀ ਸਾਜ਼ਿਸ਼ ਵਿੱਚ ਆ ਕੇ ਇਹ ਕੰਮ ਕੀਤਾ ਵਾ ਤੇ ਨੰਬਰ 2 ਜੇ ਨਹੀਂ ਸਾਜ਼ਿਸ਼ ਦੇਂਦਾ ਉਹ ਤੇ ਐਨਐਸਏ ਲਾ ਕੇ ਤੇ ਉਹਨੂੰ ਸੁਰੱਖਿਆ ਦੇ ਪਿਛੇ ਛਿੜਿਆ ਜਾਵੇ ਸਤਿ ਨਮਸਕਾਰ ਜੈ ਭੀਮ ਜੈ ਭਾਰਤ ਸਰਕੀ ਨਾ ਤੁਹਾਡਾ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਮੈਂ ਗੁਰਪ੍ਰੀਤ ਸਿੰਘ ਧਾਰੀਵਾਲ ਸੀਨੀਅਰ ਆਗੂ ਭਾਰਤੀ ਆਮ ਜਨਤਾ ਪਾਰਟੀ ਗੁਰਪ੍ਰੀਤ ਜੀ ਅੱਜ ਪੰਜਾਬ ਬੰਦ ਦੀ ਕਾਲ ਤੇ ਤੁਸੀਂ ਕਪੂਰਥਲਾ ਬੰਦ ਕਰਾ ਰਹੇ ਹੋ ਕੀ ਕਾਰਨ ਹੋਇਆ ਵਾ ਇਹ ਕਾਰਨ ਹੈ ਜੀ ਜੋ ਅੰਮ੍ਰਿਤਸਰ ਦੇ ਵਿੱਚ ਕੁਝ ਦਿਨ ਪਹਿਲਾਂ ਡਾਕਟਰ ਸਾਹਿਬ ਦੀ ਮੂਰਤੀ ਨਾਲ ਸ਼ੇਰਖਾਨੀ ਕੀਤੀ ਗਈ ਆ ਉਸ ਦੇ ਰੋਸ ਵਿੱਚ ਅਸੀਂ ਇਹ ਅੱਜ ਕਪੂਰਥਲਾ ਬੰਦ ਕਰਾਇਆ ਆ ਔਰ ਹੋਣ ਵਾਲੇ ਸਮੇਂ ਦੇ ਵਿੱਚ ਅਸੀਂ ਜੇ ਉਹ ਨਾ ਸ਼ਰਾਪਤੀ ਅੰਸਰੇ ਤੇ ਨਹੀਂ ਨਿਕੇਲ ਕੱਸੀ ਗਈ ਅਸੀਂ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ ਪਾਰਟੀ ਦਫਤਰ ਬੈਠ ਕੇ ਉਹਦਾ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਔਰ ਮੈਂ ਸਮਝ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ ਜੀ ਗੁਰਪ੍ਰੀਤ ਜੀ ਤੁਸੀਂ ਇੱਕ ਸਸਤੀ ਆਗੂ ਹੋ ਤੁਸੀਂ ਕੀ ਸਮਝਦੇ ਹੋ ਸਮਝ ਸਮਝਦੇ ਕਦੀ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਕੀਤੀ ਜਾਂਦੀ ਕਦੀ 바ਵਾ ਸਾਹਿਬ ਦੀ ਤੇ ਕਿਹੜੇ ਲੋਕ ਨੇ ਜਿਹੜੇ ਤੇ ਇਸ਼ਾਰਤਾ ਕਰਦੇ ਹੋ ਦੇਖੋ ਜੀ ਇਹ ਉਹ ਸ਼ਰਾਪਤੀ ਅੰਸਰੇ ਜੋ ਹਰ ਵਾਰ ਇਹ ਸੋਚਦੇ ਹੈ ਕਿ ਪੰਜਾਬ ਦਾ ਮੋਲ ਖਰਾਬ ਹੋਵੇ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਤਾਲ ਬਣਾਇਆ ਜਾਂਦਾ ਹੈ ਕਦੇ ਬਾਲਗ ਮਾਰੇ ਸੂਪ ਸਾੜੇ ਜਾਂਦੇ ਆ ਕਦੀ ਬਾਬਾ ਸਾਹਿਬ ਦੀ ਮੂਰਤੀ ਸਾੜੀ ਜਾਂਦੀ ਆ ਇਹਨਾਂ ਦੇ ਉੱਤੇ ਸਮਾਜ ਬਿਲਕੁਲ ਵੀ ਜੜਾ ਆ ਉਹ ਕਤਾਈ ਨਹੀਂ ਕਰੂਗਾ ਔਰ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਇਹਨਾਂ ਨੂੰ ਜਦ ਤੋਂ ਜਲ ਨੱਤ ਪਈ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਮਾਰੇ ਹੋ ਸਕਦੇ ਆ ਉਹ ਦੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਹੋਵੇਗੀ ਤਾਂ ਲੱਗਦਾ ਨਹੀਂ ਇਦਾਂ ਦੇ ਜਿਹੜੇ ਕੰਮ ਕਰਨ ਵਾਲੇ ਜਿਹੜੇ ਸ਼ਰਾਰਤੀ ਹੋ ਸਕਦੇ ਕੋਈ ਸਖਤ ਕਾਨੂੰਨ ਬਣਾ ਚਾਹੀਦਾ ਹੈ हां जी बिल्कुल बहुत सख्त कानून हो जाए मैं तो एक ना ये जड़े ऐ होजे बंदे इनन गोली मार देनी चाहिए कि ऑन वाले पिवख ਦੇ ਵਿੱਚ ਜਿਹੜੀ ਲੋਕਾਂ ਨੂੰ ਸਮਝਾ ਸਕੇ ਵੀ ਇਹ ਕੰਮ ਕਰਨ ਤੋਂ ਪਹਿਲਾਂ ਛੋਟੀਆਂ ਵੀ ਵਾਰ ਕੋਣ ਤੁਹਾਡੀ ਕੀ ਮੰਗਾ ਅਸੀਂ ਤੇ ਇਹ ਮੰਗ ਕਰਦੇ ਆਂ ਕਿ ਜਿਹੜੇ ਬੰਦਾ ਫੜਿਆ ਗਿਆ ਆ ਉਤੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਆ ਉਹਦੇ ਵਿੱਚ ਜਿਹੜੀਆਂ ਏਜੰਸੀਆਂ ਵਗਰੇ ਉਹਦੇ ਕੰਮ ਕਰੀਆਂ ਉਹਨਾਂ ਨੂੰ ਵੀ ਨੱਥ ਪਾਈ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਹਾਲਾਤ ਜਿਹੜੇ ਸੁਧਰ ਸਕਣ ਮਬਾਜੀ ਨਾ ਤੁਹਾਡਾ ਸਾਡਾ ਨਾਮ ਸੰਤ ਮਹਾਨਾਥ ਜੀ ਠੀਕ ਹੈ ਜੀ ਬਾਬਾ ਜੀ ਅੱਜ ਸਾਡੇ ਯਾਨੀ ਕਿ ਸਮਾਜ ਦੇ ਜਥੇਬੰਦੀਆਂ ਨੇ ਇੱਕ ਪੂਰਤਲਾ ਬੰਦ ਦੀ ਕਾਰ ਦਿੱਤੀ ਆ ਹਾਂਜੀ ਸ਼ਹਿਰ ਕਾਫੀ ਬੰਦ ਪਿਆ ਹੋਆ ਹਾਂਜੀ ਇਸ ਵਾਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਬੰਦ ਦੀ ਕਾਰ ਦਿੱਤੀ ਗਈ ਹੈ ਇਹ ਜੀ ਜਿਹੜਾ ਅੰਮਰਸਰ ਦੇ ਵਿੱਚ ਡਾਕਟਰ 바ਵਾ ਸਾਹਿਬ ਮੇਡਕਾਰ ਦੀ ਮੂਰਤੀ ਦੇ ਨਾਲ ਛੇੜਛਾੜ ਹੋਈ ਜਿਹੜੀ ਭੰਨ ਤੋੜ ਕੀਤੀ ਆ ਉਹ ਬਹੁਤ ਹੀ ਨਿੰਦਣਯੋਗ ਗੱਲ ਆ ਜੀ ਉਹਦਾ ਕਰਕੇ ਪੂਰੇ ਸਮਾਜ ਦੇ ਵਿੱਚ ਰੋਸ ਆ ਇਸ ਕਰਕੇ ਜਿਹੜਾ ਕਪੂਰਥਲਾ ਅੱਜ ਬੰਦ ਕੀਤਾ ਗਿਆ ਅਸੀਂ ਇਹਨਾਂ ਦੇ ਨਾਲ ਆ ਸਾਰੇ ਸਮਾਜ ਦੇ ਨਾਲ ਅਸੀਂ ਵੀ ਆਏ ਹੋਏ ਆ ਤੇ ਇਸ ਕਰਕੇ ਕਪੂਰਥਲਾ ਜਿਹੜਾ ਬੰਦ ਕੀਤਾ ਗਿਆ ਸ਼ਾਇਦ ਬਾਬਾ ਜੀ ਦੇਖਿਆ ਜਾ ਰਿਹਾ ਪਿਛੇ ਦਿਲਾ ਦੋ ਕਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਦਵੀ ਕੀਤੀ ਜਾਂਦੀ ਕਦੀ ਵਾਲਮੀਕ ਮਹਾਰਾਜ ਰੂਪ ਦੀ ਕਦੀ ਬਾਬਾ ਸਾਹਿਬ ਦੀ ਮੂਰਤੀ ਨਾਲ ਤੋੜਪੰਦ ਇੱਕੋ ਕਿਹੜੇ ਲੋਕ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਕੋਈ ਸ਼ਰਾਰਤੀ ਅੰਸਰ ਹੈ ਜੀ ਇਹ ਤਾਂ ਸਰਕਾਰ ਨੂੰ ਹੁਣ ਚਾਹੀਦਾ ਜੀ ਉਹਨਾਂ ਦਾ ਪਤਾ ਕਰਨਾ ਜਿਹੜੇ ਵੀ ਇਦਾਂ ਕਰਦੇ ਆ ਕਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਦੀ 바ਵਾ ਸਾਹਿਬ ਮੂਰਤੀ ਦੇ ਨਾਲ ਉਹਨਾਂ ਦੀ ਬੇਅਦਬੀ ਜਾਂ ਹੋਰ ਧਰਮਾਂ ਬਾਰੇ ਕੋ ਮਾੜਾ ਚੰਗਾ ਬੋਲਿਆ ਜਾਂਦਾ ਇਹ ਸ਼ਰਾਰਤੀ ਅੰਸਰ ਇਹਦੇ ਪਿੱਛੇ ਜੋ ਵੀ ਇਹਦੀ ਬੈਕਗ੍ਰਾਉਂਡ ਹੈ ਤਾਂ ਸਰਕਾਰ ਨੂੰ ਹੁਣ ਚਾਹੀਦਾ ਜੀ ਸਰਕਾਰ ਇਹਦੀ ਬੈਕਗ੍ਰਾਉਂਡ ਦੇਖੇ ਔਰ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਜੀ ਬਾਬਾ ਤਾਂ ਲੱਗਦਾ ਇਦਾਂ ਦੇ ਜਿਹੜੇ ਗੂਗਰਮ ਕਰਨ ਵਾਲੇ ਲੋਕ ਆ ਇਨਰ ਦੇ ਕੋਈ ਸਖਤ ਤੋਂ ਸਖਤ ਤਰ੍ਹਾਂ ਲਾਣ ਚਾਹੀਦੀ ਆ ਇਹ ਸਖਤ ਕਾਨੂੰਨ ਬਣਨਾ ਚਾਹੀਦਾ ਵਾ ਬਿਲਕੁਲ ਜੀ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਪਹਿਲੇ ਤਾਂ ਦੇਖੋ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਵੀ ਕੋਈ ਗਲਤੀ ਕਰਦਾ ਬਹੁਤ ਜ਼ਿਆਦਾ ਸਖਤ ਕਾਨੂੰਨ ਬਣੇ ਹੋਏ ਆ ਜੀ ਗਲਤੀ ਕੋਈ ਕਰਦਾ ਹੀ ਨਹੀਂ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਜੀ ਇਸ ਕਰਕੇ ਗਲਤੀ ਕੋਈ ਕਰਦਾ ਹੀ ਨਹੀਂ ਆਪਣੇ ਇੱਥੇ ਪੰਜਾਬ ਦੇ ਵਿੱਚ ਕੀ ਹੈ ਜੀ ਜੇ ਕੋਈ ਕੁਕਰਮ ਕਰਦਾ ਉਹਨੂੰ ਪੈਸਾ ਥੇਲਾ ਦੇ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਛੱਡ ਦਿੱਤਾ ਜਾਂਦਾ ਭਾਵੇਂ ਕੋ ਜਿੰਨਾ ਵੀ ਮਾੜਾ ਕੰਮ ਕਰ ਦਵੇ ਜੋ ਵੀ ਮਾੜਾ ਕੰਮ ਕਰ ਦਵੇ ਉਹਨੂੰ ਪੈਸਾ ਦੇ ਕੇ ਛੱਡਿਆ ਜਾਂਦਾ ਤੇ ਸਜ਼ਾ ਹੋਣੀ ਚਾਹੀਦੀ ਹੈ ਜੀ ਬਹੁਤ ਸਖਤ ਕਾਨੂੰਨ ਬਣਨੇ ਚਾਹੀਦੇ ਜਿਹਦੇ ਨਾਲ ਕੋ ਕਰਮ ਕੋਈ ਕਰੇ ਹੀ ਨਾ ਹੁਣ ਨਾ ਸਵਾਲਾ ਤੁਸੀਂ ਅੱਜ ਦੇ ਜਿਹੜਾ ਹੋਇਆ ਬੰਦ ਤੇ ਇਹਦੀ ਕਾਲ ਦੇ ਵਿਰੁੱਧ ਤੁਸੀਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਅਸੀਂ ਇਹ ਮੰਗ ਰੱਖਦੇ ਹਾਂ ਜੀ ਜਿਹੜਾ ਬਾਬਾ ਸਾਹਿਬ ਮੂਰਤੀ ਦੇ ਨਾਲ ਛੇੜ ਛਾੜ ਹੋਈ ਆ ਉਹ ਕਿਉਂ ਹੋਈ ਆ ਉਹ ਜਿਹੜੇ ਬੰਦੇ ਨੂੰ ਹੁਣ ਕਹਿੰਦੇ ਆ ਉਹ پاਗਲ ਆ ਜਾਂ ਮੰਨ ਲਓ ਉਹਦੇ ਦਿਮਾਗ ਵਿੱਚ ਫਰਕ ਆ ਜਾਂ ਕੁਝ ਵੀ ਆ ਇਹ 바ਵਾ ਸਾਹਿਬ ਮੂਰਤੀ ਦੇ ਨਾਲ ਹੀ ਥੋੜੀ ਉਹਨੇ ਇਦਾਂ ਕਰਨਾ ਸੀਗਾ ਉਹ ਹੋਰ ਵੀ ਕਿਤੇ ਕਰ ਸਕਦਾ ਸੀਗਾ ਜ਼ਰੂਰੀ ਇਦਾਂ ਨਹੀਂ ਸੀ ਕਰਨਾ ਉਹਦੇ ਪਿੱਛੇ ਜਿਹੜੀ ਬੈਕਗ੍ਰਾਉਂਡ ਆ ਉਹਦਾ ਪਤਾ ਕੀਤਾ ਜਾਵੇ ਜੀ ਇਸ ਕਰਕੇ ਇਹ ਜਿਹੜਾ ਕਪੂਰਥਲਾ ਬੰਦ ਕੀਤਾ ਗਿਆ ਜੀ ਬਰੋ